ਹਾਂਜੀ ਦੋਸਤੋ, ਕਿਆ ਹਾਲ ਚਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਆਹ ਦੇਖੋ, ਅੱਜ ਹੋ ਗਏ ਆਪਣੇ ਸਿਲੰਡਰ ਦੋਨੇ ਖਾਲੀ, ਦੋਨੇ ਸਿਲੰਡਰ ਖਾਲੀ ਹੋ ਗਏ। ਆਹ ਦੇਖੋ ਚਾਹ ਕਿੱਦਾਂ ਬਣ ਰਹੀ ਆ। ਬੁਟੇਨ ਦੇ ਸਿਲੰਡਰ ਦੇ ਚਾਹ ਬਣਾ ਰਹੇ ਹਾਂ, ਰੋਟੀ ਬਣਾ ਰਹੇ ਹਾਂ ਰਾਤ ਦੇ। ਚਲੋ ਦੇਖਦੇ ਹਾਂ, ਅੱਜ ਭਰਾ ਕੇ ਲੈ ਕੇ ਆਉਂਦੇ ਹਾਂ ਹੁਣ ਜਾ ਕੇ। ਪਹਿਲਾਂ ਗੱਡੀ ਕੱਢ ਕੇ ਲੈ ਕੇ ਆਵਾਂਗੇ। ਚਲੋ ਚੱਲੀਏ, ਪਹਿਲਾਂ ਗੱਡੀ ਕੱਢ ਕੇ ਲੈ ਕੇ ਆਉਂਦੇ ਹਾਂ, ਫਿਰ ਲੈ ਕੇ ਆਵਾਂਗੇ। ਹਾਂਜੀ, ਆਹ ਦੇਖੋ, ਤੁਹਾਨੂੰ ਕੁਝ ਦਿਖਾਉਣਾ। ਚੱਲੇ ਆ ਲੈਣ ਸਿਲੰਡਰ। ਆਹ ਦਿਖਾਉਣਾ ਤੁਹਾਨੂੰ, ਇੱਕ ਚੀਜ਼ ਦਿਖਾਉਣਾ, ਚੈੱਕ ਕਰਿਓ। ਨਾਲ ਜੋਤ ਆ ਸਾਡੇ।
ਸਤਿ ਸ੍ਰੀ ਅਕਾਲ ਜੀ।
ਇਹ ਬੁੜੀ ਸਤਿ ਸ੍ਰੀ ਅਕਾਲ ਕਿਵੇਂ ਬੁਲਾਤੀ ਅੱਜ। ਆਹ ਦੇਖੋ ਸਾਹਮਣੇ ਦਿਖ ਰਹੇ ਨੇ ਪਹਾੜ। ਆ ਸਭ ਤੋਂ ਵਧੀਆ ਚੀਜ਼ ਮੇਰੇ ਆਪਣੇ ਪਿੰਡ ਦੇ ਨਾਲ ਇਹ ਬਸ। ਆਹ ਦੇਖੋ ਏਅਰਪੋਰਟ, ਆਹ ਏਅਰਪੋਰਟ ਆ ਆਪਣੇ ਪਿੰਡ ਦੇ ਨਾਲ। ਇੱਥੋਂ ਜਾਂਦੇ ਨੇ ਕੈਨੇਡਾ ਨੂੰ ਜਹਾਜ਼। ਦਿਖ ਗਿਆ ਏਅਰਪੋਰਟ? ਹੁਣ ਐਰੋਪਲੇਨ ਵੀ ਦਿਖਾਉਂਦੇ ਆ ਤੁਹਾਨੂੰ। ਲਓ ਦੇਖੋ ਫਿਰ, ਆਹ ਖੜੇ ਨੇ ਸਾਹਮਣੇ। ਇਹ ਹੈਗੇ ਨੇ ਘੱਟੋ ਘੱਟ ਵੀ 10-12 ਐਰੋਪਲੇਨ। ਉਹ ਉਹਦੇ ਸਾਹਮਣੇ ਦਿਖ ਰਹੇ ਨੇ। ਆ ਇੱਧਰਲੀ ਸਾਈਡ ਤਿੰਨ ਚਾਰ ਕਾਰਗੋ ਖੜੇ ਨੇ। ਆਪਾਂ ਚੰਡੀਗੜ੍ਹ ਤੋਂ ਭਰਾਉਣ ਆਉਂਦੇ ਹੁੰਦੇ ਆ ਸਿਲੰਡਰ। ਇੱਕ ਪਿੰਡ ਦੂਰ ਆ ਚੰਡੀਗੜ੍ਹ। ਚੈੱਕ ਕਰੋ, Welcome to Chandigarh. Welcome to Chandigarh. ਉੱਥੇ ਚੱਲ ਬਸ ਆ ਇੱਥੇ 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 ਤੱਕ, ਇੱਥੇ ਤੱਕ। ਆਪਾਂ ਪਹੁੰਚਣ ਵਾਲੇ ਆ ਬਸ ਹੁਣ। ਇਹ ਲਾਸਟ ਲਾਈਟਾਂ ਦੀਆਂ ਦੋ ਲਾਈਟਾਂ ਪੈਂਦੀਆਂ ਨੇ ਬਸ ਆਪਾਂ ਨੂੰ। ਜਦੋਂ ਇੰਡੀਅਨ ਦਾ ਸਿਲੰਡਰ ਆ ਜਾਂਦਾ, ਸਿਲੰਡਰ ਭਰ ਲੈਂਦੇ ਆਪਾਂ। 812 ਰੁਪਏ ਦਾ ਸਿਲੰਡਰ ਭਰੂਗਾ ਇਸ ਵਾਰ, ਮੈਸੇਜ ਆਇਆ। ਟ੍ਰੈਫਿਕ ਬਹੁਤ ਹੋ ਜਾਂਦੀ ਹੈ ਚੰਡੀਗੜ੍ਹ ਦੀ। ਹੋ ਗਈਆਂ ਹਰੀਆਂ ਬੱਤੀਆਂ, ਚਲੋ ਛੁੱਟੀ। ਚੰਡੀਗੜ੍ਹ ਦੇ ਇਹੀ ਰੂਲ ਨੇ ਬਾਈ ਸਖਤ, ਇਸੇ ਗੱਲੋਂ ਚੰਡੀਗੜ੍ਹ ਨੂੰ ਚੰਡੀਗੜ੍ਹ ਕਹਿੰਦੇ ਨੇ। ਹਰ ਇੱਕ ਚੌਂਕ ਤੇ ਪੁਲਿਸ ਵਾਲੇ 5-7 ਖੜੇ ਨੇ ਯਾਰ, 35-40 ਕੈਮਰੇ ਲੱਗੇ ਹੋਏ ਨੇ। ਜੋ ਤਾਂ ਕੈਮਰਿਆਂ ਕੰਨੀ ਫੋਕਸ ਕਰ, 35-40 ਕੈਮਰੇ ਲੱਗੇ ਹੋਏ ਨੇ ਹਰ ਇੱਕ ਲਾਏ ਉਹਦੇ ਤੇ ਨਾ, ਹਰ ਇੱਕ ਮੋੜ ਤੇ ਕੈਮਰੇ ਲਾਏ ਹੋਏ ਨੇ। ਇਹ ਆ ਗਿਆ ਆਪਾਂ ਇੰਡਸਟਰੀਅਲ ਏਰੀਆ ਫੇਜ਼ 2, ਰਾਮ ਦਰਬਾਰ, ਇਹਨੂੰ ਕਹਿੰਦੇ ਨੇ ਰਾਮ ਕਾ ਦਰਬਾਰ। ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਫਿਰ ਤੁਹਾਨੂੰ ਖਤਰਨਾਕ ਡਰਾਈਵਿੰਗ ਦਿਖਾਵਾਂਗੇ, ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਦੇਖੀਆਂ ਉਹ ਦਿਖਾਵਾਂਗੇ, ਕੋਈ ਇੱਦਾਂ ਦੀਆਂ ਚੀਜ਼ਾਂ ਬਾਰੇ ਜਾਣਕਾਰੀ ਦੇਵਾਂਗੇ ਜਿਹੜੀਆਂ ਕਿ ਤੁਹਾਨੂੰ ਪਹਿਲੀ ਵਾਰ ਦੇਖਣ ਨੂੰ ਮਿਲਣ। ਇੱਥੇ ਸਭ ਤੋਂ ਸਸਤਾ ਫਰਨੀਚਰ ਮਿਲਦਾ, ਜਿੰਨਾ ਕਹਿ ਦੋ ਉਦੋਂ ਦੁੱਗਣਾ ਸਸਤਾ ਮਿਲਦਾ।
ਸਭ ਤੋਂ ਸਸਤਾ ਫਰਨੀਚਰ ਮਿਲਦਾ ਉਰੇ, ਕੁਰਸੀਆਂ ਵਗੈਰਾ, ਉਹ ਘੁੰਮਣ ਵਾਲੀਆਂ ਕੁਰਸੀਆਂ, ਟਾਇਰਾਂ ਵਾਲੀਆਂ ਕੁਰਸੀਆਂ, ਸਾਰੇ ਤਰ੍ਹਾਂ ਦੀਆਂ, ਬਹੁਤ ਹੀ ਜ਼ਿਆਦਾ ਆਸਾਨ, ਸਸਤਾ ਔਰ ਆਸਾਨ ਉਹ ਹੈ ਬਾਜ਼ਾਰ। ਦੇਖਿਆ, ਬੱਸ ਵਾਲਾ ਬੱਸ ਨਹੀਂ ਰੋਕਦਾ, ਉੱਤੇ ਚੜਾਉਂਦਾ ਸਿੱਧੀ। ਆਪਾਂ ਹੁਣ ਆਹ ਟੈਂਪੂ ਦੇ ਉੱਤੇ ਚੜਾ ਦਿੰਨੇ ਆ। ਇੱਥੇ ਭਾਂਡੇ ਵੀ ਮਿਲਦੇ ਨੇ, ਕਰੋਕਰੀ ਦਾ ਸਮਾਨ ਸਾਰਾ। ਇੱਧਰ ਦੇਖ, ਆਹ ਤੇ ਇੱਥੇ ਭਾਂਡੇ ਦੇ ਤਾਂ ਹੈਗੇ ਬਾਈ ਉਰੇ ਮਹਿੰਗੇ, 300-400 ਰੁਪਏ ਦਾ ਇੱਕ ਗਲਾਸ ਆ, ਮੈਂ ਪੁੱਛ ਕੇ ਗਿਆ ਸੀ, ਪਿੱਤਲ ਦਾ। ਲਓ ਜੀ, ਆਪਾਂ ਪਹੁੰਚ ਗਏ ਆ। ਆ ਗਿਆ ਆਪਣੀ ਗੈਸ ਏਜੰਸੀ, ਇੱਥੋਂ ਆਪਾਂ ਗੈਸ ਭਰਵਾ ਲੈਣੀ ਆ। ਘੁਮਾ ਦੇ ਇੱਧਰ। ਬਸ ਬਸ, ਆ ਚੱਕ ਲੈ ਕਾਪੀ ਚੱਕ। ਅਗਲੀ ਵਾਰ ਦੇ ਦਾਂ।
आपने 2000 दे दिया?
हाँ।
अभी 400 मैंने दे देना।
हाँ।
ਕਿੱਧਰ ਨੇ?
ਹੈ ਜੀ?
ਕਿੱਥੇ ਰਹਿੰਦੇ ਹੋ?
ਬੇਲਾਣੇ ਜੀ, ਬੇਲਾਣੇ। Thank you ਜੀ, ਧੰਨਵਾਦ ਜੀ।
ਆਪਣਾ ਮਕਾਨ?
ਪਰਚੀ।
ਮਕਾਨ ਆਪਣਾ?
ਨਾ ਜੀ ਨਾ, ਰੈਂਟ ਤੇ ਆ।
ਕਿੱਥੋਂ ਰਹਿਣ ਵਾਲੇ ਪਹਿਲਾਂ?
ਮੈਂ ਪਟਿਆਲੇ ਤੋਂ। ਆਪਾਂ ਨੇ ਭਰਾ ਲਏ ਸਿਲੰਡਰ, ਇਹ ਬਣੇ ਨੇ 1625 ਰੁਪਏ ਦੇ। ਹੁਣ ਅੰਕਲ ਨੂੰ ਆਪਾਂ ਨੇ 5 ਰੁਪਏ ਅਗਲੀ ਗੇੜੇ ਦੇਣੇ ਨੇ, 5 ਰੁਪਏ ਘੱਟ ਤੇ, ਮਤਲਬ ਕਿ ਆਪਣੇ ਲਵੇ ਬਣੇ ਹੋਏ ਤੇ ਸਾਰੇ 500-500 ਦੇ ਦਈਏ। ਅੰਕਲ ਕਹਿੰਦਾ ਕੋਈ ਨਾ, ਇੰਨੀ ਪੁਰਾਣੀ ਤੇਰੀ ਦੋਸਤੀ ਹੈ ਮੇਰੇ ਨਾਲ, ਕਹਿੰਦਾ 5 ਰੁਪਏ ਅਗਲੀ ਵਾਰ ਦੇ ਦੇ। ਪਿਛਲੀ ਵਾਰ ਅੰਕਲ ਤੋਂ ਆਪਾਂ ਨੇ 7 ਰੁਪਏ ਲੈਣੇ ਤੇ, ਹੁਣ ਇਸ ਵਾਰ ਆਪਾਂ ਨੇ ਦੇਣੇ ਨੇ ਉਹਨੂੰ। ਪਿਛਲੀ ਵਾਰ ਅੰਕਲ ਨੇ ਦੇਣੇ ਤੇ 7 ਰੁਪਏ ਆਪਣੇ। ਕਾਪੀ ਤੇ ਬਕਾਇਦਾ ਲਿਖ ਦਿੰਦਾ ਹੈ ਅੰਕਲ। ਬੈਲਟ ਲਾ ਲਾ ਬਾਈ, ਨਹੀਂ ਅੰਕਲਾਂ ਨੇ ਰਾੜ ਦੇਣਾ ਆਪਾਂ ਨੂੰ। ਮਾਮਿਆਂ ਨੇ ਢਾਹ ਲੈਣਾ, ਢਾਹ ਕੇ ਵੱਢਣਾ ਨਾਲੇ, ਫਿਰ ਨਾਲੇ ਚਲਾਨ ਕਰਨਗੇ।
ਆਹ ਖੜੇ ਨੇ ਠੁੱਲੇ ਇੱਧਰ। ਪਰ ਨਾ ਬਾਈ, ਇਹ ਸਾਰਾ ਰੋਡ ਦੇ ਵਿੱਚ ਆਉਂਦਾ ਸੀਗਾ ਜਦੋਂ ਇਹ ਬਣਿਆ ਬਣਿਆ ਸੀਗਾ, ਜਦੋਂ ਮੈਂ ਚੰਡੀਗੜ੍ਹ 'ਚ ਆਇਆ ਹੋਇਆ ਸੀ। ਇਹ ਸਾਰਾ ਚੱਕ ਕੇ ਨਾ ਗੁਰਦੁਆਰਾ ਉਹ ਦੂਸਰੀ ਸਾਈਡ ਕਰ ਦਿਆ, ਇੱਧਰਲੀ ਸਾਈਡ, ਦੂਜੀ ਸਾਈਡ, ਉਹ ਆਹ ਦੇਖੋ, ਆਹ ਸਾਈਡ ਕਰਤਿਆ ਗੁਰਦੁਆਰੇ ਨੂੰ, ਆਹ ਜਗ੍ਹਾ ਦੇਤੀ ਸਰਕਾਰੀ ਜਗ੍ਹਾ। ਜਦੋਂ ਮੈਂ ਆਇਆ ਸੀ ਚੰਡੀਗੜ੍ਹ, ਆਹ ਰੋਡ ਨਹੀਂ ਸੀ ਬਣਿਆ ਹੋਇਆ ਜਿਹਦੇ ਤੇ ਆਪਾਂ ਚੱਲ ਰਹੇ ਹਾਂ। ਇੱਥੇ ਸਿੰਗਲ ਰੋਡ ਹੁੰਦਾ ਸੀ, ਪਹਿਲੇ ਬਾਰ ਵਾਲਾ ਸਿਰਫ। ਇਹ ਮੇਰੇ ਆਏ ਤੋਂ ਬਣੇ ਹੋਏ ਨੇ ਇਹ ਸਾਰੇ ਰੋਡ। ਆਹ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਆ, ਇਹਦਾ ਪਹਿਲਾਂ ਕੋਈ ਹੋਰ ਨਾਮ ਸੀਗਾ, ਹੁਣ ਸ਼ਹੀਦ ਭਗਤ ਸਿੰਘ ਹੋ ਗਿਆ ਇਹਦਾ ਨਾਮ। Bye bye Chandigarh, welcome to Mohali, welcome to Mohali, bye bye Chandigarh. ਇਹ ਆ ਗਿਆ ਬਾਈ ਜਗਤਪੁਰਾ, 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 ਜਗਤਪੁਰਾ ਆ ਗਿਆ, ਜਗਤਪੁਰਾ। ਜਗਤਪੁਰੇ ਦਾ ਬਾਜ਼ਾਰ ਆ ਇਹ, ਜਗਤਪੁਰੇ ਦਾ ਬਾਜ਼ਾਰ।
ये है क्या है? जगतपुरे का बाजार है भाई, जगतपुरे का बाजार है ये, जगतपुरा।